ਮੈਂ ਲੈ ਜਾਂਦਾ, ਮੈਨੂੰ ਸਾਰਾ ਪਤਾ, 12 ਲੱਗਿਆ। ਖਾਣਾ ਹੀ ਜਾਣਾ ਨਾ, ਇੰਨਾ ਟਾਈਮ ਗੱਡੀ ਭਰਨੀ। ਦੋ ਤਿੰਨ ਪਾ ਲਾਂਗੇ, ਦੋ ਤਿੰਨ ਇਹਨੂੰ ਪਾ ਕੇ ਲੈ ਜਾਂਗੇ।
ਨਾ ਬਚਕਾਟਾ ਮਾਰੀ 11,000।
ਨਾ ਬਾਈ।
ਪਾਲਾ ਖੁਸ਼ ਹੋ।
ਨਾ ਜੱਗੀ।
ਓਏ ਪਾਲਾ, ਮੰਨ ਜਾ, ਪੰਚਾਇਤ ਬੰਦਿਆਂ ਦੀ ਮੰਨ ਜਾ।
ਨਹੀਂ, ਨਹੀਂ, ਲੋੜ ਹੀ ਨਹੀਂ ਬਾਈ।
ਮੰਨ ਜਾ।
ਨਹੀਂ।
ਕਿੰਨੇ ਦੀ? ਹਾਂ ਨਾ।
ਤੈਨੂੰ ਦੱਸਤਾ, ਅੱਜ ਤੱਕ ਦੇਣੀ ਨਹੀਂ, ਤੈਨੂੰ ਮੈਂ ਦੱਸਤਾ।
11.5 ਦੀ ਹੋ ਗਈ।
ਨਾ ਬਾਈ, ਨਾ।
ਫੜ ਲਾ ਓਏ।
ਉਹ ਨਹੀਂ ਯਾਰ ਜੱਗੀ, ਉਹ ਨਹੀਂ ਯਾਰ।
ਖੋਲ ਕਾਲੇ, 11.5।
ਨਾ।
ਪਾਲਾ ਓਏ, ਮੰਨ ਜਾ।
ਨਾ ਬਾਈ।
ਓਏ ਪੱਕਾ ਬੰਦਾ, ਉਹਨੂੰ ਪਵਾਈ ਜਾਂਦਾ ਮੈਂ।
ਨਹੀਂ, ਨਹੀਂ।
ਉਹ ਅਸੀਂ ਪੈਸੇ ਲਾਉਣੇ ਆ ਇੱਥੇ, ਕੋਈ ਖਾਈ ਦੇ ਭਾਵੇਂ ਦੋਨੋਂ ਪਾ ਲੈ।
17,000 ਤੋਂ ਘੱਟ ਮੈਂ ਦੇਣੀ ਨਹੀਂ ਬਾਈ, ਬਸ ਕੀ ਨਹੀਂ ਬਾਬਾ।
12 ਦੀ ਹੋ ਗਈ, ਫੜ।
ਨਾ ਬਾਈ।
ਓਏ ਪਾਲਾ ਓਏ।
ਨਾ, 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 ਇਹ ਤੋਂ
ਸਾਨੂੰ ਵੀ ਪੁੱਛ ਲੈ।
ਪਾਲਾ ਖੁਸ਼ ਹੋ।
ਨਹੀਂ ਜੱਗੀ, ਨਹੀਂ। ਉਹ ਲੋੜ ਹੀ ਨਹੀਂ ਕੋਈ ਗੱਲ ਨਹੀਂ। ਆਪਾਂ ਨੂੰ ਕਿਹੜਾ ਇਤਰਾਜ਼।
ਓ ਯਾਰ, 12,000 ਕੇ ਤਾਂ ਦੇਣੀ ਆ।
ਨਾ, ਨਾ, ਨਹੀਂ ਨਹੀਂ।
13 ਦੀ ਦੇਣੀ ਆ।
ਓਏ ਵੇਖ ਮੇਰਾ ਹਾਲਾ ਇੰਨਾ ਵਧੀ ਜਾਂਦਾ।
ਖੜ ਜਾ, ਖੜ ਜਾ, ਖੜ ਜਾ ਯਾਰ ਇੱਕ ਮਿੰਟ।
इनसे सलाह कर ली।
13,000 ਦੀ ਹਾਂ ਜਾਂ ਨਾ? ਹੋ ਗਈ ਯਾਰ।
ਨਹੀਂ, ਨਹੀਂ, 13 ਦੀ ਮਹਿੰਗੀ ਰਹੂਗੀ।
ਫੜ ਯਾਰ ਕਾਲੇ।
ਨਹੀਂ ਯਾਰ।
ਉਹ ਛੱਡ।
ਉਹ ਨਹੀਂ ਜੱਗੀ, ਦੇਣੀ ਨਹੀਂ ਯਾਰ।
ਉਹ ਛੱਡ।
ਕਿਹੜੀ ਤਿੰਨ ਥਣੀ ਆ ਯਾਰ, ਥਣ ਵੀ ਤਿੰਨ।
ਛੱਡ ਦੇ।
तीन थन है।
ਉਹ ਛੱਡ।
ਕੋਈ ਨਹੀਂ ਯਾਰ, ਅੜੀ ਨਹੀਂ ਕਰੀ ਹੁੰਦੀ ਬਾਈ।
ਫੜ ਯਾਰ, ਫੜ।
ਨਹੀਂ ਯਾਰ, ਅੜੀ ਨਹੀਂ ਕਰੀ ਹੁੰਦੀ ਬਸ। ਛੱਡ ਯਾਰ, ਅੜੀ ਨਹੀਂ ਕਰੀ ਹੁੰਦੀ, ਆਪਾਂ ਫਿਰ ਦੇ ਦਿੰਦੇ, ਦੇਣ ਵਾਲੇ ਹੁੰਦੀ ਨੇ।
ਕੀ ਅੜੀ ਰਹਿ ਗਈ ਹੁਣ ਤੂੰ?
ਉਹ ਦੱਸ ਹੁਣ ਤੂੰ
ਨਹੀਂ ਕਰਨਾ ਨਹੀਂ। ਹਾਂ, ਮੈਂ ਇਹਨਾਂ ਨੂੰ ਇੱਕੋ ਗੱਲ ਪਕਾ ਦੀ ਬਸ, ਇਹ ਘੱਟ
ਕਿੰਨੇ ਦੀ?
ਠੀਕ ਹੈ ਯਾਰ, ਦੇ ਬਾਈ ਯਾਰ।
11 ਲਾਇਆ, 12, ਉਹਨੇ 13 ਕਮਾ।
17,000 ਦਾ।
17,000 ਦੀ ਤਾਂ ਬਾਈ ਬੱਕਰੀ ਆ ਜਾਂਦੀ ਯਾਰ, ਵੱਡੀ ਬੱਕਰੀ ਆ ਜਾਂਦੀ।
ਨਹੀਂ, ਦੇ ਵੀਰੇ।
ਲੈ ਲਾ 2000।
ਦੇ ਦੇ ਵੱਡੇ ਬਾਈ, ਚੰਗੀ ਆ।
ਨਹੀਂ ਯਾਰ।
ਖੜ ਜਾ ਨਾ ਭਾਜੀ।
ਪਾ ਲਾ।
दो।
ਨਹੀਂ।
हाँ, हाथ में दो। अरे हाथ में ही है, उसके कौन से पैर?
ਆ ਗੱਲ ਸੁਣ ਫੜਾ।
ਪਾਤੀ ਜਬ।
ਕਿੰਨੇ?
100 ਹੋਰ ਲਾ ਲਈ ਜਾ।
ਜਾ।
ਕਿੰਨੇ ਦੀ?
ਕਿੰਨੇ ਦੀ ਕਿਹਾ?
13,100 ਦੀ।
ਨਹੀਂ, ਨਹੀਂ।
13.5 ਦੀ ਹੋ ਗਈ।
ਓ
ਓ ਬਾਬਾ,
ਨਹੀਂ ਯਾਰ।
ਦੇ ਦੇ ਪੈਸੇ, ਦੇ ਪੈਸੇ।
ਉਹ ਜੱਗੀ ਨਹੀਂ ਯਾਰ, ਨਹੀਂ।
ਓ ਜੱਗੀ ਨਹੀਂ ਹੈ। ਗਾਂ ਵਾਲਾ ਦੁੱਧ ਵਾਲੀ ਆ।
13.5 ਦੀ ਤੈਨੂੰ ਬੱਕਰੀ ਹੋਰ ਆ।
ਓ ਗਾਂ ਵਾਲਾ ਦੁੱਧ ਵਾਲੀ, ਚੱਲ।
ਨਹੀਂ ਯਾਰ।
ਓ ਛੱਡ ਪਰੇ,
ਨੋਟ ਨਾ ਪਾੜ ਦਿਓ।
ਓ ਛੱਡ।
ਉਹ ਨਹੀਂ ਜੱਗੀ।
ਨਹੀਂ ਨਾ।
13.5 ਦੀ।
ਆ ਵੇਖੀ ਥਣ ਵੀ।
ਉਹ ਚੱਲ ਯਾਰ, ਕੁਛ ਵੀ ਯਾਰ, ਚੱਲ ਫੜ ਬੱਕਰੀ।
ਨਹੀਂ ਯਾਰ।
ਪੈਸੇ ਕਹਿਣਾ।
ਉਹ ਗਿਣ ਪੈਸੇ ਯਾਰ ਵੱਡੇ ਬਾਈ, ਉਹ ਵੱਡੇ ਬਾਈ।
ਖੜ ਤੇ ਜਾ।
ਉਹ ਨਹੀਂ ਯਾਰ।
ਆ ਮੰਨ ਵੀ।
ਓਏ ਮੰਨ ਯਾਰ ਕਿਸੇ ਦੀ।
ਨਹੀਂ ਯਾਰ ਭਰਾਵਾ, ਨਹੀਂ ਯਾਰ।
ਉਹ ਦੇ ਯਾਰ।
ਕੀ ਕਹਿੰਦੇ?
ਤੈਨੂੰ ਕਿੰਨੇ ਦੀ ਆਈ ਹੈ, ਤੂੰ ਦੱਸ ਯਾਰ।
ਯਾਰ, ਆਉਣ ਲੱਗੇ ਨਹੀਂ ਸਭ।
ਦੀ ਪਾਲੀ ਯਾਰ, ਮੈਂ
ਆਪਦੀ ਹੈ ਭਰਾਵਾ, ਪਾਲੀ ਐ, ਬਾਹਰ ਦੇ ਕੱਢੇ ਵੇ ਆ, ਬੈਂਕ ਪਾਲੀ ਵੀ ਆ ਇਹ।
ਆ ਜਾ, ਦੇ ਦੇ ਵੀਰੇ।
ਨਹੀਂ ਯਾਰ।
ਨਹੀਂ ਯਾਰ ਵੀਰੇ। ਓ ਯਾਰ, ਕਿਉਂ?
ਜਾਂ ਤੂੰ ਸੈਲਫ ਮਾਰ ਦੇ ਜਾਂ
ਦੇ ਦੇ ਓਏ।
ਕਿਰਾਏ ਨਹੀਂ ਆਪਾਂ ਭਾਵੇਂ
ਮੈਂ ਮਾਰ ਮੈਂ ਤਾਂ ਜਾਣਾ ਹੀ, ਭੱਜਣਾ ਹੀ ਆ ਮੈਂ ਤਾਂ। ਆ ਵੇਖ ਯਾਰ, ਭੱਜਣਾ ਹੀ ਆ ਮੈਂ।
ਆ ਚੱਕ।
ਮੈਂ ਤਾਂ ਜਾਣਾ ਹੀ ਆ ਹੁਣ। ਬਾਕੀ ਤੇ ਐ ਕਰੀ,
ਗਿਣ ਲਾਣ।
ਜੱਲਾ ਤੇ ਰੱਖ ਲਈ, ਨਹੀਂ ਮੁੜਦੀ।
ਜਿਹੜਾ ਚੰਗੇ ਲੱਗੇ ਰੱਖ ਲਈ, ਮੋੜ ਦੀ, ਤੇਰੇ ਹੱਥ 'ਚ ਪੈਸੇ ਆ ਪਰ ਇੱਕ।
ਕਿੰਨੇ ਆ?
14,000।
ਉਹ ਗਿਣ ਲਾ ਯਾਰ, ਮੈਨੂੰ ਨਹੀਂ ਪਤਾ ਕਿੰਨੇ।
ਓ ਯਾਰ ਛੱਡ ਦੇ ਯਾਰ, ਛੱਡ ਦੇ।
ਫਿਰ ਉਹ ਬਾਈ ਰੋਕ ਕੇ ਨਹੀਂ ਲੈਣੀ ਯਾਰ, ਉਹ ਛੱਡ ਦੇ, ਰੋਕ ਕੇ ਨਹੀਂ ਲੈਣੀ ਯਾਰ, ਬਹੁਤ ਦੂਰ
ਓ ਛੱਡ ਦੇ ਯਾਰ, ਓ
ਰੋਂਦਾ ਨਹੀਂ।
ਜਾਣੀ ਹੈ।
ਰੋਕ ਇਹਨਾਂ ਨਹੀਂ, ਖੁਸ਼ ਹੋ ਕੇ ਦੇ।
2000
ਓ ਦੇ ਦੇ।
ਓਏ ਇੱਧਰ ਪੈਸਿਆਂ ਦੇ ਧਿਆਨ ਧਰ ਲਾ।
ਕਿੱਥੇ ਦੀ ਕਿੱਥੇ, ਸਾਨੂੰ 11 ਤੋਂ 12 13 13.5
ਓ ਅਸੀਂ ਯਾਰ ਫੇਰ ਵੀ ਛੱਡ ਦੇ।
6, ਖੜ ਜਾ।
ਦਾ ਹੈਗਾ।
ਛੱਡ ਦੇ, ਛੱਡ ਦੇ।
8,
ਓ ਛੱਡ ਦੇ, ਕੋਈ ਨਹੀਂ, ਛੱਡ ਦੇ।
ਖੁਸ਼ੀ ਨਾਲ ਲੈਣੀ ਅਸੀਂ।
9, 10,
ਓ ਛੱਡ ਦੇ। ਆ ਪੈਸੇ ਗਿਣ ਲਾ ਵੱਡੇ ਭਾਈ।
5000 ਰੁਪਇਆ ਖਰਚਾ ਪੈ ਜਾਂਦਾ ਹੈਗਾ, ਮਾਲ ਤੇ ਜਲੂਸ ਖੋਲਦੇ ਆ।
ਹਾਂ, ਪੈਂਦਾ ਜਿਹੜਾ ਜਦੋਂ ਚੱਲ ਜਾਣੀ ਆ।
2200 ਕਿਲੋਮੀਟਰ ਜਾਣੀ ਹੈ, 5 ਦਿਨ ਲੱਗ ਜਾਂਦੇ ਆ।
ਜੇ ਤੇਰੀ ਆਤਮਾ ਖੋ ਜਾਂ ਪੱਠ ਦੇ,
ਦੇ ਦੇ ਯਾਰ
ਨਹੀਂ ਰਹਿਣ ਦੇ।
ਨਹੀਂ ਤਾਂ ਮੋੜ ਦੇ ਬਸ।
ਓਏ, ਦੇ ਦੇ, ਲਿਖਾਈ ਕਰਾ ਦੇ
ਅੱਜ ਤੋਂ ਟੱਪੀ ਤੇਰੀ ਹੋ ਗਈ ਯਾਰ।
ਓ ਚੱਕ।
ਗਰੀਬ।
ਕਿੰਨੇ ਕਰਤੀ ਓ? ਹੋ ਗਿਆ ਸੌਦਾ ਦੋਸਤੋ, ਬਹੁਤ ਵਧੀਆ ਸੌਦਾ ਹੋਇਆ।
ਮਾਰ ਦੇ ਤਾੜੀਆਂ।
ਓ ਜੱਗੀ, ਓ ਜੱਗੀ,
ਅੱਛਾ,
ਖੁਸ਼ ਆ?
ਇੱਧਰ ਝਾਕ।
ਆਮਨੇ ਅੱਜ ਗੱਲ ਸੁਣੀ ਇੱਕ ਉਹ ਵੀ ਕਰ ਲਾ।
ਕਿੰਨੇ ਦੀ ਕਰਤੀ?
14,000 ਦੀ।
14,000 ਦੀ ਉਹਦੀ ਦੋਸਤੋ ਪੱਠ ਬਾਈ ਖਾਨ ਨੇ ਲਈ ਆ ਪਿੰਡ ਸੂਰਾ ਬੱਕਰਾ ਮੰਡੀ ਤੇ।
ਚੱਲ ਮੀਆਂ ਸਾਹਿਬ, ਠੀਕ ਹੈ,
ਬਹੁਤ ਹੀ ਰੌਣਕ ਮੇਲਾ ਦੋਸਤੋ ਤੇ ਬਹੁਤ ਹੀ ਵਧੀਆ ਪ੍ਰਬੰਧ ਹੁੰਦੇ ਆ ਹਰ ਐਤਵਾਰ ਪਿੰਡ ਸੂਰਾ ਬੱਕਰਾ ਮੰਡੀ ਤੇ।
ਦੇ ਦੇ ਇਕੱਠੀ ਲੈ ਕੇ ਮੈਂ ਕੜਾਕੇ ਕੱਢ ਦੇਣਾ ਸੌਦੇ ਦੇ।
ਠੀਕ ਹੈ।
1000 ਦਾ ਘੱਟ।
ਹੈਂ?
ਲਓ ਦੋਸਤੋ, ਖਾਣ ਵਾਲੀ ਪੱਠ ਤੇ ਬਹੁਤ ਵਧੀਆ ਸੌਦੇ ਹੋਏ ਆ ਪਿੰਡ ਸੂਰਾ ਬੱਕਰਾ ਮੰਡੀ ਦੇ ਤੇ ਬਹੁਤ ਹੀ ਵਧੀਆ ਪ੍ਰਬੰਧ ਹੁੰਦੇ ਆ।
ਓ ਨਹੀਂ ਬਾਈ, ਜਿਹੜੇ ਵੱਟ ਲਿਆ ਤੇਰੇ ਪੱਲੇ ਦੇ।
ਤੇ ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਸੂਰਾ ਬੱਕਰਾ ਮੰਡੀ ਤੇ।
ਇੱਧਰ ਝਾਕੀ ਮੇਰੇ ਨੇ, ਮੈਂ ਕੀ ਕਹਿ ਗਿਆ ਤੈਨੂੰ? ਕੋਈ ਗੱਲ ਨਹੀਂ, ਆਪਾਂ
ਉਹ ਬਾਈ ਸਲਾਮ ਆ ਸਾਰਿਆਂ ਨੂੰ ਨਾ, ਸਾਡੇ ਐਵੇਂ ਡਾਹਾ ਪਾ ਗੱਲ ਚ।
ਤੇ ਬਹੁਤ ਹੀ ਵਧੀਆ ਸੌਦੇ ਹੁੰਦੇ ਆ ਦੋਸਤੋ ਹਰ ਐਤਵਾਰ ਦੋਸਤੋ।
ਕੋਈ ਨਹੀਂ, ਹਜ਼ਾਰ ਨਾਲ ਕੁਛ ਨਹੀਂ ਹੁੰਦਾ ਹੁੰਦਾ।
ਬਹੁਤ ਵਧੀਆ ਸੌਦੇ ਹੁੰਦੇ ਆ ਦੋਸਤੋ ਪਿੰਡ ਸੋਲਾ ਬੱਕਰਾ ਮੰਡੀ ਦੇ। ਦੋਸਤੋ, ਹਰ ਐਤਵਾਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਜੱਗੀ ਬਾਈ ਤੁਹਾਡਾ ਬਹੁਤ ਵਧੀਆ ਸੌਦੇ ਕਰਾਉਂਦਾ ਹਰ ਐਤਵਾਰ ਪਿੰਡ ਸੋਲਾ ਬੱਕਰਾ ਮੰਡੀ ਤੇ।
ਚਾਚਾ ਤੇਰੀ ਲਿਖਾ ਲੈਣੇ ਮੇਰੇ ਗੱਲ।
ਘੱਟ ਲੱਗਿਆ ਸੀ ਉਹ ਮੈਂ ਤਾਂ ਇਹਦੇ
ਤੇ ਚੱਲਦੀ ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ।
ਜੱਗੀ ਜੋ ਮਰਜੀ।